ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਦਸਾਂ ਪਾਤਸ਼ਾਹੀਆਂ ਦੀ ਜਾਗਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਜੁੜ ਮਿਲ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਦਸਵੇਂ ਪਾਤਸ਼ਾਹ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਡਭਾਗੀ ਹੋ ਜੋ ਅੱਜ ਦੇ ਦਿਨ, ਅੱਜ ਧੰਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਅਵਤਾਰ ਗੁਰਪੁਰਬ ਹੈ। ਤੇ ਦਾਸ ਨੇ ਟੂਕ ਮਾਤਰ ਹੀ ਆਪ ਨੂੰ ਵਿਚਾਰ ਦੇਣੀ ਹੈ, ਬਹੁਤਾ ਇਤਿਹਾਸ ਗੁਰੂ ਸਾਹਿਬ ਜੀ ਦਾ ਆਪ ਜੀ ਨੇ ਸੁਣ ਲਿਆ ਹੋਵੇਗਾ। ਸੋ ਸਭ ਤੋਂ ਵੱਡੀ ਦੇਣ ਕੀ ਹੈ ਸਾਨੂੰ? ਗੁਰੂ ਅਰਜਨ ਦੇਵ ਜੀ ਮਹਾਰਾਜ ਸਾਹਿਬ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਤਿਆਰ ਕਰਵਾ ਕਰਕੇ ਜੋ ਬਾਣੀ ਸੀ ਵੱਖੋ ਵੱਖਰੀਆਂ ਥਾਵਾਂ ਤੇ ਉਹ ਇਕੱਤਰ ਕਰ ਕਰਕੇ ਤੇ ਗੁਰੂ ਸਾਹਿਬ ਜੀ ਦਾ ਸਰੂਪ ਤਿਆਰ ਕਰਕੇ ਸਾਨੂੰ ਸਿੱਖਾਂ ਨੂੰ ਦਿੱਤਾ ਹੈ ਕਿ ਸਿੱਖ ਜੋ ਹਨ, ਸਿੱਖ ਦਾ ਜੋ ਅਰਥ ਹੈ, ਭਾਵ ਜਿਹਨੇ ਸਾਰੀ ਉਮਰ ਹੀ ਸਿੱਖਣਾ। ਤੇ ਅਸੀਂ ਇਹੀ ਇਹਦਾ ਅਰਥ ਕਰਦੇ ਹਾਂ ਵੀ ਸਿੱਖਿਆ ਲੈਣੀ ਗੁਰੂ ਦੀ। ਪਰ ਜੋ ਵੇਖ ਕੇ ਆਇਆ ਮੈਂ, ਬਹੁਤ ਕੰਟਰੀਆਂ ਦੇ ਵਿੱਚ ਵਿਚਰਿਆ, ਤੇ ਸਰੀ ਦਾ ਨਗਰ ਕੀਰਤਨ ਨਾਰਥ ਅਮਰੀਕਾ ਦਾ ਸਭ ਤੋਂ ਵੱਡਾ ਨਗਰ ਕੀਰਤਨ ਕਿਹਾ ਜਾਂਦਾ। ਤੇ ਇੰਗਲੈਂਡ ਦੇ ਵਿੱਚ ਵੀ ਸਿੱਖਾਂ ਦੀ ਗਿਣਤੀ ਬਹੁਤ ਹੈ, ਸਾਊਥ ਹਾਲ ਉੱਥੇ ਵੀ ਵਿਸਾਖੀ ਦਾ ਨਗਰ ਕੀਰਤਨ ਵੇਖਿਆ, ਯੂਬਾ ਸਿਟੀ ਦਾ ਵੀ ਅਮਰੀਕਾ 'ਚ ਵੱਡਾ ਨਗਰ ਕੀਰਤਨ ਹੁੰਦਾ, ਉਹ ਵੀ ਵੇਖਿਆ, ਨਿਊਯਾਰਕ ਵੀ ਵੇਖਿਆ। ਪਰ ਅਫਸੋਸ ਦੀ ਗੱਲ ਇਹ ਆ ਵੀ ਜੋ ਸਾਨੂੰ ਗੁਰੂ ਸਾਹਿਬ ਜੀ ਨੇ ਦਿੱਤਾ ਸੀਗਾ, ਉਹਦੇ ਤੋਂ ਅਸੀਂ ਕੋਹਾਂ ਦੂਰ ਚੱਲ ਗਏ। ਸੋ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿੰਨੇ ਚਾਵਾਂ ਦੇ ਨਾਲ ਬਾਣੀ ਇਕੱਤਰ ਕੀਤੀ ਹੋਏਗੀ ਵੀ ਆਉਣ ਵਾਲੇ ਸਮੇਂ ਦੇ ਵਿੱਚ ਜੋ ਗੁਰਸਿੱਖ ਹੈ, ਇਸ ਨੂੰ ਪੜ੍ਹ ਕੇ ਸਮਝ ਕੇ ਲਾਹਾ ਪ੍ਰਾਪਤ ਕਰਨਗੇ। ਪਰ ਜੇ ਵੇਖੀਏ, ਜਿਹੜੇ ਬਹੁਤੇ ਨਗਰ ਕੀਰਤਨ ਆ ਜਾਂ ਹੋਰ ਆ, ਮੇਲੇ ਬਣ ਚੁੱਕੇ, ਸਿਰ ਵੀ ਨਹੀਂ ਆਪਾਂ ਬਹੁਤੇ ਜਾਣੇ ਢੱਕਦੇ, ਕਈ ਵਾਰੀ ਬਥੇਰੇ ਵੇਖੀਦੇ ਆ। ਤੇ ਸਾਡੀ ਜਿਹੜੀ ਗਿਣਤੀ ਆ ਸਿੱਖਾਂ ਦੀ, ਉਹ ਤੇ ਅੱਗੇ ਬੜੀ ਘੱਟ ਹੈ। ਜੇ ਇੰਡੀਆ ਦੀ ਅਸੀਂ ਪਾਪੂਲੇਸ਼ਨ ਨੂੰ ਵੇਖੀਏ ਤੇ ਅਸੀਂ ਕਹਿੰਦੇ ਆ ਵੀ ਆਪਾਂ 2% ਆ। ਤੇ ਜਿਹੜੀ ਸਾਡੀ ਸਿੱਖਾਂ ਦੀ ਪਾਪੂਲੇਸ਼ਨ ਆ, 2.5 ਕਰੋੜ ਚਲੋ ਮੰਨੀ ਜਾਂਦੀ ਹੈ, ਤੇ 2.5 ਕਰੋੜ ਦੇ ਵਿੱਚੋਂ ਮੇਰਾ ਖਿਆਲ ਹੈ ਵੀ ਜੇ ਆਪਾਂ 2% ਲਾਈਏ ਤੇ 5 ਲੱਖ ਬਣਨਾ ਜੀ। ਤੇ ਮੈਨੂੰ ਨਹੀਂ ਲੱਗਦਾ ਵੀ ਸਾਡੇ ਸਿੱਖਾਂ ਦੇ ਵਿੱਚ 5 ਲੱਖ ਸਿੱਖ ਇਹੋ ਜਿਹੇ ਹੋਣਗੇ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਿਆ ਤੇ ਸਮਝਿਆ ਹੋਵੇ।
ਸੋ ਇਹ ਮਹਾਰਾਜ ਸਾਹਿਬ ਜੀ ਨੇ ਸਾਨੂੰ ਕੱਲਾ ਮੱਥਾ ਟੇਕਣ ਨੂੰ ਜਾਂ ਮੰਗਾਂ ਮੰਗਣ ਨੂੰ ਨਹੀਂ ਦਿੱਤਾ ਵੀ ਸਾਨੂੰ ਗੁਰੂ ਸਾਹਿਬ ਜੀ ਆਹ ਦਾਤਾਂ ਚਾਹੀਦੀਆਂ। ਤੇ ਜੇ ਇਦਾਂ ਹੀ ਚੱਲਦਾ ਰਿਹਾ ਫਿਊਚਰ ਸਾਡਾ ਸਿੱਖਾਂ ਦਾ, ਤੇ ਫਿਰ ਇਹੀ ਕਹਿ ਸਕਦੇ ਹਾਂ ਵੀ ਨਿਘਾਰ ਵੱਲ ਨੂੰ ਜਾ ਰਹੀ ਹੈ। ਚਲੋ ਫਿਊਚਰ ਦੀ ਗੱਲ ਮੈਂ ਨਾ ਕਰਾਂ, ਪਰਮੇਸ਼ਰ ਦੇ ਹੱਥ ਵੱਸ ਹੁੰਦਾ, ਪਰ ਜੇ ਆਪਾਂ ਪਿਛੋਕੜ ਵੇਖੀਏ, ਆਪਾਂ ਆਪਣੇ ਦਾਦੇ ਪੜਦਾਦੇ ਵੇਖ ਲਈਏ, ਹਰ ਕਿਸੇ ਦੇ ਸਿਰ ਤੇ ਪੱਗ ਹੁੰਦੀ ਸੀ, ਹਰ ਕੋਈ ਸਿੱਖੀ ਨਾਲ ਜੁੜਿਆ ਹੋਇਆ ਸੀ, ਤੇ ਅੱਜ ਸਾਡੀ ਨੌਜਵਾਨੀ ਕਿੱਧਰ ਨੂੰ ਜਾ ਰਹੀ ਹੈ? ਸੋ ਉਹਦਾ ਕਾਰਨ ਇਹੀ ਹੈ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਨਾ ਸਮਝਣਾ ਨਹੀਂ ਚਾਹੁੰਦੇ। ਅੱਜ ਐਜੂਕੇਸ਼ਨ ਦਾ ਜ਼ਮਾਨਾ, ਅਸਲੀ ਬੈਚਲਰ ਮਾਸਟਰ ਕਰਨ ਤੱਕ ਹਜ਼ਾਰਾਂ ਹੀ ਕਿਤਾਬਾਂ ਪੜ੍ਹ ਜਾਂਦੇ ਆ, ਪਰ ਇਹਨੂੰ ਨਹੀਂ ਪੜ੍ਹਨਾ ਸਮਝਣਾ ਚਾਹੁੰਦੇ। ਹਾਲਾਂਕਿ ਅੱਜ ਕੱਲ੍ਹ ਆਨਲਾਈਨ ਵੀ ਸਾਰਾ ਕੁਝ ਆ ਗਿਆ, ਸਿੱਖ ਵਰਲਡ ਐਪ ਹੈਗੀ ਆ, ਆਈ ਗੁਰਬਾਣੀ ਹੈਗੀ ਆ, ਹੋਰ ਐਪਾਂ ਹੈਗੀਆਂ ਨੇ, ਜਿਨ੍ਹਾਂ ਤੇ ਤੁਸੀਂ ਜੇ ਜ਼ਿਆਦਾ ਨਹੀਂ ਤੇ ਬੰਦਾ ਇੱਕ ਅੰਗ ਹੀ ਰੋਜ਼ ਅਰਥਾਂ ਸਮੇਤ ਪੜ੍ਹ ਲਵੇ। ਇੱਥੇ ਤੇ ਤੁਸੀਂ ਚਲੋ ਵਡਭਾਗੇ ਹੋ, ਸੰਥਿਆ ਕਰਾਉਣ ਵਾਲੇ ਵੀ ਸਿੰਘ ਤੁਹਾਡੇ ਕੋਲ ਨੇ, ਸੰਥਿਆ ਵੀ ਕਰ ਸਕਦੇ ਹੋ। ਸੋ ਇੱਕ ਅੰਗ ਵੀ ਜੇ ਆਪਾਂ ਰੋਜ਼ ਪੜ੍ਹੀਏ ਤੇ ਆਪਾਂ ਆਪਣਾ ਪਿਛੋਕੜ ਵੇਖੀਏ, ਅੱਜ ਤੋਂ 5 ਸਾਲ ਪਹਿਲਾਂ ਦੀ ਆਪਾਂ ਵੇਖ ਲਈਏ ਵੀ 5 ਸਾਲ ਪਹਿਲਾਂ, ਪਿਛਲੇ 5 ਸਾਲਾਂ ਦੇ ਵਿੱਚ ਅਸੀਂ ਕੀ ਖੱਟਿਆ, ਐਵੇਂ ਟਾਈਮ ਲੰਘ ਗਿਆ ਜੇ ਆਪਾਂ ਆਪਣੇ ਜੀਵਨ ਦੇ ਵਿੱਚ ਝਾਤ ਮਾਰੀਏ। ਸੋ ਇੱਕ ਅੰਗ ਵੀ ਜੇ ਆਪਾਂ ਰੋਜ਼ ਪੜ੍ਹੀਏ ਸਮਝੀਏ ਤੇ ਆਉਣ ਵਾਲੇ 5 ਸਾਲਾਂ ਦੇ ਵਿੱਚ ਜੇ ਕਿਤੇ ਚਲੋ ਨਾਗਾ ਵੀ ਪੈ ਜੇ, ਅਸੀਂ ਕਿਤੇ ਗਏ ਆ ਜਾਂ ਕਿਸੇ ਦਿਨ ਬਿਜੀ ਸੀਗੇ, ਫਿਰ ਵੀ 5 ਸਾਲਾਂ ਦੇ ਵਿੱਚ ਅਸੀਂ ਸਾਰੇ ਗੁਰੂ ਗ੍ਰੰਥ ਸਾਹਿਬ ਨੂੰ ਬੜੇ ਆਰਾਮ ਦੇ ਨਾਲ ਪੜ੍ਹ ਸਮਝ ਜਾਵਾਂਗੇ। ਤੇ ਕਹਾਉਂਦੇ ਆਪਾਂ ਸਾਰੇ ਸਿੱਖ ਹਾਂ, ਪਰ ਅਫਸੋਸ ਦੀ ਗੱਲ ਹੈ, ਚਲੋ ਕਈ ਵਾਰੀ ਚੰਗੇ ਕਰਮ ਵੀ ਜਾਗਣ ਤੇ ਆਪੇ ਵੀ ਮਨ ਦੇ ਵਿੱਚ ਇਹ ਵਿਚਾਰ ਆ ਜਾਂਦਾ। ਦਾਸ ਦੀ ਮਾਤਾ ਸੀ, ਚਲੋ ਸ਼ੁਰੂ ਤੋਂ ਹੀ ਬਹੁਤ ਗੁਰਬਾਣੀ ਪੜ੍ਹਦੇ ਆ, ਪਰ ਅੱਜ ਤੋਂ 5-7 ਸਾਲ ਪਹਿਲਾਂ ਮੇਰੇ ਨਾਲ ਗੱਲ ਕਰਦੇ ਸੀ ਤੇ ਕਹਿੰਦੇ, ਮੇਰੇ ਮਨ ਦੇ ਵਿੱਚ ਵਿਚਾਰ ਆਇਆ ਵੀ ਮੈਂ ਇਦਾਂ ਹੀ ਮਰ ਜਾਣਾ, ਵੀ ਮੈਂ ਗੁਰੂ ਗ੍ਰੰਥ ਸਾਹਿਬ ਦਾ ਕਦੀ ਪਾਠ ਨਹੀਂ ਕਰਨਾ। ਚਲੋ ਵੀ ਸੁਖਮਨੀ ਸਾਹਿਬ ਜਾਂ ਹੋਰ ਬਾਣੀਆਂ ਪੜ੍ਹਦੇ ਰਹਿੰਦੇ ਸੀ। ਤੇ ਮੈਂ ਬੜੀ ਚੰਗੀ ਗੱਲ ਆ ਜੇ ਤੁਹਾਡੇ ਮਨ 'ਚ ਵਿਚਾਰ ਆਇਆ ਵੀ ਸਹਿਜ ਪਾਠ ਕਰਨਾ ਚਾਹੀਦਾ, ਗੁਰੂ ਸਾਹਿਬ ਜੀ ਨੂੰ ਪੜ੍ਹਨਾ ਸਮਝਣਾ ਚਾਹੀਦਾ। ਸੋ ਹਰ ਕਿਸੇ ਸਿੱਖ ਦੇ ਮਨ ਅੰਦਰ ਘੱਟੋ ਘੱਟ ਇਹ ਵਿਚਾਰ ਹੋਣੀ ਚਾਹੀਦੀ ਹੈ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੜ੍ਹੀਏ ਤੇ ਸਮਝੀਏ। ਤੇ ਪਰ ਅਫਸੋਸ ਦੀ ਗੱਲ ਇਹ ਹੈ, 90% ਸਿੱਖਾਂ ਦੀ ਸੋਚ ਇਹੋ ਜਿਹੀ ਬਣ ਚੁੱਕੀ ਆ ਜੀ, ਅੱਗਾ ਕਿਹਨੇ ਵੇਖਿਆ।
ਵੀ ਇੱਥੇ ਦੁਨੀਆ 'ਚ ਜਿਵੇਂ ਦੁਨੀਆ ਚੱਲਦੀ ਆ ਉਦਾਂ ਠੀਕ ਆ, ਅੱਗਾ ਕਿਹਨੇ ਵੇਖਿਆ? ਜਿਨ੍ਹਾਂ ਨੇ ਅੱਗਾ ਵੇਖਿਆ ਉਹ ਸਾਰੀ ਤੇ ਗੁਰਬਾਣੀ ਦਰਜ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਜੇ ਆਪਾਂ ਪੜਾਂਗੇ ਤੇ ਫੇਰ ਹੀ ਪਤਾ ਲੱਗੂਗਾ ਨਾ ਵੀ ਜਿਨ੍ਹਾਂ ਨੇ ਅੱਗਾ ਵੇਖਿਆ ਸੀਗਾ ਉਹ ਸਾਰਾ ਕੁਝ ਮਹਾਰਾਜ ਸਾਹਿਬ ਨੇ ਲਿਖਿਆ। ਨਰਕ ਬਾਰੇ, ਸਵਰਗ ਬਾਰੇ, ਹੋਰ ਪਿਛਲੀ ਹਿਸਟਰੀ ਵੀ ਆਉਂਦੀ ਹੈ, ਫਿਊਚਰ ਬਾਰੇ ਵੀ ਮਹਾਰਾਜ ਸਾਹਿਬ ਨੇ ਸਾਰਾ ਕੁਝ ਹੋਰ ਕਈ ਗੱਲਾਂ ਲਿਖੀਆਂ, ਹੋਰ ਗ੍ਰੰਥ ਨੇ ਉਹਨਾਂ ਵਿੱਚ ਵੀ ਲਿਖੀਆਂ ਨੇ। ਸੋ 15 ਭਗਤ ਨੇ, ਗੁਰਸਿੱਖਾਂ ਦੀ ਬਾਣੀ ਦਰਜ ਹੈ, ਭੱਟਾਂ ਦੀ ਬਾਣੀ ਦਰਜ ਹੈ, ਜਿਨ੍ਹਾਂ ਨੂੰ ਅੱਗਾ ਦਿਖਦਾ ਸੀ ਦਸਾਂ ਗੁਰੂਆਂ ਦੀ, ਜਿਹੜੇ ਆਪ ਅਕਾਲ ਪੁਰਖ ਵਾਹਿਗੁਰੂ ਦਾ ਸਰੂਪ ਸੀਗੇ। ਗੁਰੂ ਅਰਜਨ ਪ੍ਰਤੱਖ ਹਰ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਹ ਪੰਕਤੀਆਂ ਦਰਜ ਨੇ। ਗੁਰੂ ਨਾਨਕ ਦੇਵ ਗੋਬਿੰਦ ਰੂਪ, ਗੋਬਿੰਦ ਪਰਮੇਸ਼ਰ ਵਾਹਿਗੁਰੂ ਦਾ ਸਰੂਪ ਸਨ। ਸੋ ਜਿਹੜੇ ਆਪ ਅਕਾਲ ਪੁਰਖ ਵਾਹਿਗੁਰੂ ਦਾ ਸਰੂਪ ਸਨ ਉਹਨਾਂ ਦੀ ਬਾਣੀ ਦਰਜ ਹੈ। ਜਿਹੜੇ ਭਗਤ ਹੋਏ ਨੇ ਜਿਨ੍ਹਾਂ ਨੂੰ ਅੱਗਾ ਪਿੱਛਾ ਸਭ ਕੁਝ ਦਿਖਦਾ ਸੀ ਉਹਨਾਂ ਦੀ ਬਾਣੀ ਦਰਜ ਹੈ, ਉਹਨਾਂ ਨੇ ਸਾਰਾ ਕੁਝ ਲਿਖਿਆ। ਸੋ ਇਹੀ ਬੇਨਤੀ ਆ ਵੀ ਆਪਾਂ ਸਿੱਖ ਆਪ ਵੀ ਪੜ੍ਹੀਏ ਤੇ ਹੋਰ ਗੁਰਸਿੱਖਾਂ ਨੂੰ ਵੀ ਇਹ ਗਾਂਹ ਸਿੱਖਿਆ ਦਈਏ ਵੀ ਚੰਗੇ ਕਰਮ ਨੇ ਸਿੱਖਾਂ ਦੇ ਘਰੇ ਅਸੀਂ ਜੰਮੇ ਆ ਤੇ ਕੀ ਇਦਾਂ ਹੀ ਮਰ ਜਾਣਾ, ਜ਼ਿੰਦਗੀ ਇਦਾਂ ਹੀ ਬਤੀਤ ਕਰ ਲੈਣੀ ਆ, ਕਦੀ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਨਾ ਸਮਝਣਾ ਨਹੀਂ ਅਸੀਂ। ਸੋ ਇੱਕ ਅੰਗ ਹੀ ਭਾਵੇਂ ਰੋਜ਼ ਪੜ੍ਹੀਏ, ਆਪਣੇ ਪਰਿਵਾਰਾਂ ਦੇ ਵਿੱਚ ਬੱਚਿਆਂ ਨੂੰ ਲਾਈਏ। ਜਦੋਂ 10ਵੀਂ ਕਲਾਸ ਦੇ ਵਿੱਚ ਬੱਚਾ ਹੋ ਜਾਂਦਾ, ਉਹ ਪੜ੍ਹਨ ਸਮਝਣ ਜੋਗਾ ਹੋ ਜਾਂਦਾ, ਬਹੁਤ ਵਧੀਆ ਗੱਲ ਨੂੰ ਸਮਝਣ ਜੋਗਾ ਹੋ ਜਾਂਦਾ। ਜੇ ਇੱਕ ਅੰਗ ਵੀ ਰੋਜ਼ ਪੜ੍ਹੇ 10 ਮਿੰਟ ਲੱਗ ਜਾਣਗੇ ਵੱਧ ਤੋਂ ਵੱਧ, ਤੇ ਗ੍ਰੈਜੂਏਟ ਹੋਣ ਤੱਕ, ਬੈਚਲਰ ਕਰਨ ਤੱਕ 5 ਸਾਲਾਂ ਦੇ ਵਿੱਚ ਵਿੱਚ ਉਹ ਵੀ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹ ਸਮਝ ਜਾਏਗਾ ਜੇ ਇੱਕ ਅੰਗ ਵੀ ਰੋਜ਼ ਪੜ੍ਹੇ। ਸੋ ਇਹ ਬੇਨਤੀਆਂ ਨੇ ਜੋ ਗੁਰੂ ਸਾਹਿਬਾਂ ਨੇ ਅਵਤਾਰ ਦਿਹਾੜੇ ਆਪਾਂ ਮਨਾ ਰਹੇ ਹਾਂ, ਜੋ ਉਹਨਾਂ ਦਾ ਮਕਸਦ ਸੀਗਾ ਅਵਤਾਰ ਲੈਣ ਦਾ, ਸਾਨੂੰ ਮਨੁੱਖਾਂ ਨੂੰ ਜੋ ਸਿੱਖਿਆ ਦਿੱਤੀ ਹੈ ਉਹ ਸਿੱਖਿਆ ਨੂੰ ਪੜ੍ਹੀਏ। ਪਹਿਲਾਂ ਪੜਾਂਗੇ, ਸਮਝਾਂਗੇ, ਫੇਰ ਹੀ ਸਿੱਖਿਆ ਦੇ ਧਾਰਨੀ ਹੋਵਾਂਗੇ ਨਾ ਆਪਾਂ। ਸੋ ਗੁਰਪੁਰਬ ਮਨਾਏ ਤਾਂ ਹੀ ਸਫਲੇ ਆ ਜੇ ਅਸੀਂ ਗੁਰੂ ਸਾਹਿਬਾਂ ਦੀ ਸਿੱਖਿਆ ਤੇ ਚੱਲੀਏ, ਉਸ ਨੂੰ ਮੰਨੀਏ, ਤੇ ਜੇ ਆਪਾਂ ਆਪਣੇ ਬੱਚਿਆਂ ਨੂੰ ਵੀ ਇਸ ਬੰਨੇ ਲਾ ਜਾਂਗੇ ਤੇ ਗਾਂਹ ਸਿੱਖ ਕੌਮ ਦਾ ਭਵਿੱਖ ਉਜਲਾ ਹੋ ਸਕਦਾ। ਨਹੀਂ ਤੇ ਜੋ ਹਾਲਤ ਹੈ ਮੈਂ ਦੱਸ ਰਿਹਾ ਵੀ 2% ਬੜੀ ਮੁਸ਼ਕਲ ਹੋਣਗੇ ਸਾਡੀ ਸਾਰੀ ਸਿੱਖ ਕੌਮ ਦੇ ਵਿੱਚ ਸਿੱਖ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਿਆ ਸਮਝਿਆ ਹੋਵੇ। ਤੇ ਇਹ ਸਾਡੇ ਸਿੱਖਾਂ ਵਾਸਤੇ ਸ਼ਰਮ ਵਾਲੀ ਗੱਲ ਨਹੀਂ ਤੇ ਹੋਰ ਕੀ ਹੈ। ਗੋਰੇ ਆ, ਡੋਰ ਡੋਰ ਖੜਕਾ ਕੇ ਤੁਹਾਨੂੰ ਪਤਾ ਹੀ ਆ, ਇੱਥੇ ਘਰਾਂ ਚ ਆਉਂਦੇ ਆ ਵੀ ਬਾਈਬਲ ਪੜ੍ਹੋ ਜੀ, ਦੂਜੇ ਧਰਮਾਂ ਨੂੰ ਵੀ ਦੇਣ ਜਾਂਦੇ ਆ, ਤੇ ਅਸੀਂ ਆਪਣਾ ਹੀ ਨਹੀਂ ਗ੍ਰੰਥ ਪੜ੍ਹਦੇ ਜੋ ਮਹਾਰਾਜ ਸਾਹਿਬ ਨੇ ਸਾਨੂੰ ਬਖਸ਼ਿਸ਼ ਕੀਤੀ ਹੈ। ਸੋ ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ। ਆਪ ਵੀ ਪੜ੍ਹੋ, ਗਾਂਹ ਹੋਰਾਂ ਨੂੰ ਵੀ ਪ੍ਰੇਰੋ। ਐਟਲੀਸਟ ਅਸੀਂ ਆਪਣੇ ਸਿੱਖਾਂ ਨੂੰ ਤੇ ਇਸ ਬੰਨੇ ਲਾ ਲਈਏ ਨਾ, ਜੇ ਦੂਜੀ ਕਿਸੇ ਕੌਮ ਨੂੰ ਨਹੀਂ ਲਾ ਸਕਦੇ।
ਸੋ ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।